ਇਧਰੋਂ ਇਧਰੋਂ ਬਾਈ ਕਾਕੇ, ਇਧਰੋਂ ਇਧਰੋਂ।
ਹੁਣ ਕੀ ਹੋਇਆ, ਇਹਨਾਂ ਨੂੰ ਛਡਾਉਂਦਿਆਂ ਛਡਾਉਂਦਿਆਂ ਮੇਰੇ ਵੀ ਆ ਦੇਖੋ ਨੀਲ ਪੈ ਗਏ ਹੱਥ ਤੇ, ਮੇਰੇ ਵੀ ਵੱਜੀ ਹੱਥ ਤੇ।
ਹਾਂ,
ਪਰ ਆ ਸਾਰੀਆਂ ਦੁਕਾਨਾਂ ਵਾਲਿਆਂ ਨੇ ਛਡਾਉਣ ਦੀ ਕੋਸ਼ਿਸ਼ ਕੀਤੀ ਆ, ਇਹ ਕਿਸੇ ਪਾਸੇ ਨਹੀਂ ਆਏ। ਉਹ ਗੱਲ ਪੈ ਗਈ ਉਧਰ ਦੇਖੋ ਹੁਣ ਸਾਡੇ ਬੰਦੇ।
ਤੁਹਾਡੇ ਪਤਾ ਗੱਲ ਹੀ ਪਿਆ ਗੱਲ ਪੈ ਗਈ। ਕੀ ਗੱਲ ਹੈ? ਕੀ ਗੱਲ ਹੈ
ਬਸ ਕਰੋ, ਉਹ ਮਰ ਜਾਏਗਾ ਕੋਈ ਹੋਰ।
ਬਾਈ? ਵੀਰੇ, ਕੀ ਮਸਲਾ ਕੀ ਹੋਇਆ?
ਵੀਰ ਜੀ, ਮੇਰਾ ਨਾਮ ਹਰਜਿੰਦਰ ਸਿੰਘ ਜੀ, PT 180 number ਮੇਰਾ ਜੀ। ਮੈਂ ਫਾਜ਼ਿਲਕਾ ਤੋਂ ਚਿੰਤਪੁਰਨੀ ਤੋਂ ਫਾਜ਼ਿਲਕਾ ਆ ਰਿਹਾ ਸੀ। ਇੱਥੇ ਨਾ ਅੱਗੇ ਜਾਮ ਲੱਗਾ ਸੀ, ਟਰਾਲਾ ਫਸਿਆ। ਮੈਂ ਉਹਨੂੰ ਕਿਹਾ ਮੋਟਰਸਾਈਕਲ ਮੇਰੇ ਅੱਗੇ, ਉਹਨੇ ਆ ਕੇ ਬ੍ਰੇਕ ਮਾਰਤੀ ਚੱਕਰ।
ਕੋਈ ਨਾ, ਆਰਾਮ ਨਾਲ, ਆਰਾਮ ਨਾਲ, ਕੋਈ ਗੱਲ ਨਹੀਂ, ਕੋਈ ਘਬਰਾਓ ਨਾ।
ਉਹਨੇ ਮੇਰੇ ਅੱਗੇ ਆ ਕੇ ਬ੍ਰੇਕ ਮਾਰਤੀ ਤੇ ਮੈਂ ਗੱਡੀ ਦੇ ਮਗਰ ਆ ਕੇ ਬ੍ਰੇਕ ਲਾਤੀ।
ਹਾਂ,
ਮੈਨੂੰ ਆਂਹਦਾ ਸਾਲਿਆ ਥੱਲੇ ਆ। ਮੈਨੂੰ ਲੇਡੀ ਸਵਾਰੀਆਂ ਸੁਣਾ ਨਹੀਂ ਉਤਰ ਦਿੱਤਾ ਮੇਰਾ। ਉਹਨੇ ਆ ਕੇ ਇਧਰ ਕੰਡਕਟਰ ਸਾਈਡ ਮੇਰੇ ਗਲ ਪੈ ਗਿਆ।
ਹੂੰ
ਮੈਂ ਸਵਾਰੀ ਲੋਕ ਕਰ ਲਈ, ਮੈਂ ਨਹੀਂ ਥੱਲੇ ਉਤਰਿਆ। ਉਹਨੇ ਮੇਰਾ ਸ਼ੀਸ਼ਾ ਭੰਨਤਾ, ਮੇਰੇ ਰਾੜਾਂ ਮਾਰੀਆਂ ਵਿੱਚੋਂ। ਫਿਰ ਮੈਂ ਕਿਹਾ ਯਾਰ ਸਾਰੀ ਗੱਡੀ ਨਾ ਭੰਨ ਦੇਣ, ਮੈਂ ਥੱਲੇ ਆ ਗਿਆ। ਇਹਨਾਂ ਥੱਲੇ ਆ ਕੇ ਮੈਨੂੰ ਬਹੁਤ ਚੰਗੀ ਤਰ੍ਹਾਂ ਰਾੜਾਂ ਨਾਲ ਕੁੱਟਿਆ। ਆਹ ਮੇਰੀ ਵੱਖੀਆਂ ਵੇ।
ਹੂੰ ਤੁਸੀਂ ਕੰਡਕਟਰ ਹੋ?
ਮੈਂ ਡਰਾਈਵਰ ਹਾਂ ਜੀ।
ਡਰਾਈਵਰ ਹੋ ਤੁਸੀਂ ਰੋਡਵੇਜ਼ 'ਚ? ਅੱਛਾ, ਜਾਮ ਲੱਗਾ ਸੀ, ਤੁਸੀਂ ਬੱਸ ਰੋਕੀ ਇੱਥੇ?
ਹਾਂ, ਜਾਮ ਲੱਗੇ, ਮੈਂ ਬੱਸ ਚੱਲੀ ਜਾਂਦੀ ਸੀ, ਮੰਨ ਲਿਆ ਬਾਜੀ ਇੰਨੀ ਬੰਦ ਨਹੀਂ ਸੀ, ਚੱਲੀ ਜਾਂਦੀ ਸੀ।
ਨਹੀਂ, ਕੋਈ ਲੱਗੀ ਹੈ ਕਿਸੇ ਨਾਲ ਖਾਈਏ?
ਨਹੀਂ ਨਹੀਂ, ਕੋਈ ਖਈ ਨਹੀਂ ਜੀ, ਅਸੀਂ ਆਰਾਮ ਨਾਲ ਆਪਦੇ ਮੋਟਰਸਾਈਕਲ ਦਾ ਤਲਕਿਆ ਉਹਨੇ ਅੱਗੇ,
ਨਹੀਂ ਨਹੀਂ, ਕੁਝ ਨਹੀਂ, ਸਿਰਫ ਉਹਦਾ ਮੋਟਰਸਾਈਕਲ ਤਿਲਕਿਆ ਏ ਆ, ਚਿੱਤੜ ਤੋਂ ਮੋਟਰਸਾਈਕਲ ਤਿਲਕਿਆ।
ਅੱਛਾ,
ਉਹਨੇ ਦਾਰੂ ਪੀਤੀ ਸੀ।
ਤਿਲਕਣ ਕਾਰਨ ਇਹਨੂੰ ਬਾਅਦ ਦਾਰੂ ਰੱਜਾ ਹੀ ਨੂੰ ਕੁੱਟਮਾਰ ਕੀਤੀ ਇੱਟਾਂ ਰੋੜਿਆਂ ਨਾਲ ਉਹਨਾਂ ਨੇ।
ਅਸੀਂ ਵੀ ਨਾ ਪਿਛਲੀ ਗੱਡੀ 'ਚ ਸੀ, ਇਹ ਨਸ਼ੇ ਤੇ ਰੱਜੇ ਆ ਮੁੰਡੇ, ਅੰਨੇ ਹੋਏ। ਇਹਨੂੰ ਕੁੱਟੀ ਜਾਂਦੇ ਜਦੋਂ ਪਿਛਲੀ ਗੱਡੀ ਬਰਾਬਰ ਆ ਖੜੀ ਆ।
ਹਾਂ,
ਇਹਨਾਂ ਨੇ ਅੰਨੇ ਹੋ ਕੇ ਪਤਾ ਨਹੀਂ ਕਿੱਥੇ ਵੱਜਦੀ ਆ, ਉੱਥੋਂ ਰਾਡਾਂ ਲਈਆਂ, ਡਾਂਗਾਂ ਲਈਆਂ, ਉਹ ਸੋਟੀਆਂ ਇਹਨਾਂ ਦੇ ਕੋਲ, ਸ਼ੀਸ਼ੇ ਭੰਨੇ ਆ। ਇਹਨੂੰ ਕੁੱਟਿਆ, ਡਰਾਈਵਰ ਨੂੰ ਕੁੱਟਿਆ, ਕੰਡਕਟਰ ਨੂੰ, ਸਾਰਿਆਂ ਨੂੰ ਇਹਨਾਂ ਨੂੰ। ਇਹ ਮੁੰਡੇ ਨਸ਼ੇ ਤੇ ਰੱਜੇ ਆ, ਉਹਨਾਂ ਦੀ ਗਲਤੀ ਆ।
ਹੂੰ ਗੁੰਡਾਗਰਦੀ ਕੀਤੀ?
ਫੁੱਲ ਗੁੰਡਾਗਰਦੀ ਕੀਤੀ, ਕੋਈ ਕਾਰਨ ਨਹੀਂ
ਕੋਈ ਕਾਰਨ ਵੀ ਸਿਰਫ?
ਇਹਨਾਂ ਨੇ ਆ ਕੇ ਛਡਾਇਆ ਪਿਛਲਿਆਂ ਨੇ, ਇਹ ਤਾਂ ਮਾਰ ਦੇਣਾ ਸੀ ਇਹਨੂੰ।
ਜੀ। ਉਹ ਤਿਲਕ ਕੇ ਖੁਦ ਡਿੱਗੇ ਇੱਥੇ, ਪਾਣੀ ਬਰਸਾਤ ਦਾ ਕਰਕੇ ਖੜਾ ਸੀ।
ਹਾਂ
ਇਹਨੂੰ ਜੋਬ ਟੈਸਟ ਕੀਤਾ, ਇਹ ਵੀ ਵੇਖ ਲੈਣਾ ਕਿੰਨਾ ਨਸ਼ਾ ਕੀਤਾ।
ਹਾਂ, ਤੁਸੀਂ ਰੋਡਵੇਜ਼ ਦੇ?
ਜਾਣੀ ਕਿ ਬੇਰਹਿਮੀ ਨਾਲ ਕੁੱਟਿਆ। ਸਾਰੀਆਂ ਦੁਕਾਨਾਂ ਨੂੰ ਪੁੱਛੋ ਵੀ ਸਾਰਿਆਂ ਨੇ ਛਡਾਉਣ ਦੀ ਕੋਸ਼ਿਸ਼ ਕੀਤੀ ਆ, ਜਿਹੜਾ ਛਡਾਉਂਦਾ ਸੀ ਉਹਦੇ ਵੀ ਗਲ ਪੈਂਦੇ ਸੀ।
ਹਾਂ,
ਉਹਨੂੰ ਹੀ ਸਿੱਟ ਲੈਂਦੇ।
ਦੋ ਤਿੰਨਾਂ ਸਵਾਰੀਆਂ ਨੂੰ ਵੀ ਕੁੱਟ ਕੇ ਗਏ।
ਅੱਛਾ, ਕੌਣ ਬੰਦੇ ਕੌਣ ਨੇ, ਕਿੱਥੋਂ ਦੇ ਨੇ, ਕੋਈ ਪਤਾ ਲੱਗਾ?
ਨਹੀਂ, ਇਹ ਬਵਾਣੇ ਪਿੰਡ ਦੇ ਦੱਸਦੇ ਆ ਜੀ।
ਟਵਾਣੇ ਪਿੰਡ ਦੇ।
ਹਾਂ, ਆ ਨਾਲ ਪਿੰਡ ਆ ਕੋਈ, ਇੱਥੋਂ ਦੇ ਆ।
ਹੂੰ ਤਾਂ ਬਿਲਕੁਲ।
ਨਸ਼ੇ ਦੇ ਰੱਜੇ ਵੇ ਸੀਗੇ, ਦਾਰੂ ਪੀਤੀ ਵੀ ਸੀਗੀ।
ਅੱਛਾ ਜੀ, ਦਾਰੂ ਪੀਤੀ।
ਹਾਂਜੀ, ਉਵੇਂ ਸਮੈਲ ਆ ਰਹੀ ਉਹਨਾਂ ਦੇ ਵਿੱਚੋਂ।
ਅੱਛਾ, ਤਾਂ ਵਿਵਾਦ ਹੋਇਆ ਔਰ ਦੱਸ ਦਈਏ ਕਿ ਇਸ ਸਮੇਂ ਦੀਆਂ ਲਾਈਵ ਤਸਵੀਰਾਂ ਜਿਹੜੀਆਂ ਉਹ ਤੁਸੀਂ ਦੇਖ ਸਕਦੇ ਹੋ ਜਲਾਲਾਬਾਦ ਦੇ ਟਿਵਾਣਾ ਚੌਂਕ ਤੋਂ। ਟਿਵਾਣਾ ਚੌਂਕ ਤੋਂ ਜਿਹੜਾ ਹੈਗਾ ਇਹ ਮਸਲਾ ਹੋਇਆ। ਭੈਣ ਜੀ, ਕੀ ਗੱਲ ਹੋਈ ਹੈ? ਕੀ ਗੱਲ ਹੋਈ ਹੈ?
ਗੱਲ ਹੋਈ ਹੈ ਨਾ, ਮੋਟਰਸਾਈਕਲ ਆ ਰਿਹਾ ਅੱਗੋਂ ਅੱਗੋਂ ਮੋਟਰਸਾਈਕਲ ਆਉਣ ਕਾਰਨ ਡਰਾਈਵਰ ਨੇ ਯਕਦਮ ਬ੍ਰੇਕ ਲਾਈ।
ਹਾਂ।
ਕਹਿੰਦਾ ਵੀ ਤੁਸੀਂ ਪਾਸੇ ਕਰ ਲਓ ਮੋਟਰਸਾਈਕਲ, ਇੰਨੀ ਸਵਾਰੀ ਹੈਗੀ ਹੈ।
ਹਾਂ।
ਇਹ ਕਹਿੰਦੇ ਅਸੀਂ ਨਹੀਂ ਪਾਸੇ ਕਰਨੀ ਇੱਥੇ।
ਹਾਂ।
ਇਹਨਾਂ ਗਲੇ ਤੋਂ ਫੜ ਲਿਆ ਡਰਾਈਵਰ ਦੇ।
ਹਾਂ।
ਇਹਨਾਂ ਡਰਾਈਵਰ ਨੂੰ ਥੱਲੇ ਛੱਕ ਤੇ ਬੜਾ ਜ਼ਿਆਦਾ ਮਾਰਿਆ ਡਰਾਈਵਰ ਤੇ ਕੰਡਕਟਰ ਨੂੰ। ਜਲਦੀ ਹਾਂਜੀ, ਫਿਰ ਡਰਾਈਵਰ ਨੇ ਸਬਲਾ ਮਾਰ ਮਾਰ ਤਾਂ ਢਿੱਡ ਤੇ ਪਿਲੀਆਂ ਤੇ ਡਰਾਈਵਰ ਨੇ ਤੇ ਵਿੱਚ ਫੇਰ ਹੀ ਬੱਸ ਵੜ ਗਿਆ।
ਡਰਾਈਵਰ ਨੂੰ।
ਇਹ ਫੇਰ ਵੀ ਬਾਰੀਆਂ ਤੋੜ ਕੇ ਵਿੱਚ ਵੜਨ ਦੀ ਕੋਸ਼ਿਸ਼ ਕਰਦੇ ਰਹੇ,
ਹਾਂ
ਸ਼ੀਸ਼ੇ ਤੋੜ ਦੇ ਗੱਡੀ ਦੇ ਦੋਵਾਂ ਪਾਸੇ, ਗੱਡੀ ਦੀ ਵੀਡੀਓ ਬਣਾ ਸਕਦੇ।
ਸ਼ੀਸ਼ੇ ਤੋੜ ਦਿੱਤੇ ਨੇ।
ਹਾਂ ਹਾਂ,
ਜਾਨ ਗੱਡੀ ਦੀ ਵੀਡੀਓ ਬਣਾ ਕੇ ਵੇਖ ਲਓ। ਹਾਂਜੀ।
ਠੀਕ ਹੈ ਜੀ। ਹਾਂਜੀ, ਇਧਰ ਮਾਤਾ ਜੀ, ਤੁਸੀਂ ਬੱਸ 'ਚ ਸੀਗੇ? ਕੀ ਹੋਇਆ ਕੀ ਹੈ?
ਬੱਸ ਜਗ੍ਹਾ ਬੱਸ ਬੜੇ ਵਧੀਆ ਨੇ ਸਾਈਡ ਤੇ ਲੱਗੀ ਹੁੰਦੀ ਸੀ ਆਦੇ ਹੱਥ।
ਹਾਂ।
ਉਹਨੇ ਮੁੰਡਿਆਂ ਨੇ ਜਾਣ ਤੇ ਮੋਟਰਸਾਈਕਲ ਪਾਸਾ ਮੋਰ ਮਾਰਾ ਹੈ।
ਹੂੰ
ਬੜੀ ਸਵਾਰੀ ਤੇ ਬੜੇ ਡਰਾਈਵਰ ਨੂੰ ਕੁੱਟ ਮਾਰ ਕੇ ਤੇ ਰਾੜਾਂ ਐਡੇ ਵਾਹ ਕਈਆਂ ਦੇ ਦਸਤੇ ਬੜਾ ਮੰਦੇ ਉਹਨੇ ਹਾਲ ਕੀਤੇ ਨੇ, ਕੋਈ ਸਵਾਰੀ ਹਾਲਤ ਕੀਤੀ ਨੇ
ਹੂੰ
ਬੜਾ ਬੁਰਾ ਹਾਲ ਕਰਦਾ ਨੇ ਯਾਰ।
ਮੰਦੀ, ਬੜੀ ਮੰਦੀ ਕੀਤੀ ਨੇ।
ਹੂੰ
ਗਰੀਬ ਬੰਦੇ ਨੇ ਮਾਰ ਨਹੀਂ ਕਰਨੀ ਚਾਹੀਦੀ। ਜਨਤਾ ਵਿੱਚ ਬੈਠੀ ਜਨਤਾ ਮਾਰਨ ਟਿੱਕਣ ਗਏ ਨੂੰ 20 ਬੰਦੇ ਆ ਜਿੰਨਾ ਕੁੱਟ ਮਾਰ ਕੀਤੀ ਬੱਸ 'ਚ ਡਰਾਈਵਰ ਨੂੰ, ਡਰਾਈਵਰ ਨਾਲ।
ਹੂੰ ਡਰਾਈਵਰ ਨਾਲ,
ਡਰਾਈਵਰ ਕੰਡਕਟਰ ਦੋਨਾਂ ਨਾਲ ਹੀ, ਦੋਨਾਂ ਨਾਲ ਯਾਰ।
ਦੋਨਾਂ ਨਾਲ ਹੀ, ਕਨੈਕਟਰ ਨਾਲ ਵੀ।
ਨਾ ਨਾ, ਬੱਸ ਚ ਨਹੀਂ, ਅਸੀਂ ਤਾਂ ਸਾਈਡ ਤੇ ਸੀ ਤੇ ਬਸ ਜਾ ਰਹੇ ਸੀ।
ਤੁਸੀਂ ਬੱਸ 'ਚ ਸੀ? ਅੱਛਾ।
ਉਹਨੇ ਕਿਹਾ ਜਿਹੜਾ ਤੁਹਾਡਾ ਨੁਕਸਾਨ ਹੈ ਨਾ, ਅਸੀਂ ਭਰਨ ਨੂੰ ਤਿਆਰ ਹਾਂ, ਤੇ ਮਾੜੀ ਜਿਹੀ ਨੰਬਰ ਪਲੇਟ ਟੁੱਟੀ ਐਵੇਂ ਜ਼ਿਆਦਾ ਖਾਸ ਨਹੀਂ, ਦੋ ਦਸਤਾ ਰੜ ਪਤਾ ਨਹੀਂ ਕਿਹੜੇ ਪਾਸੋਂ ਇੰਨੇ ਮੁੰਡੇ ਆ ਗਏ ਨੇ ਯਾਰ।
ਹੂੰ ਹੂੰ
ਉਹਨਾਂ ਦੋਨਾਂ ਨੂੰ ਕੁੱਟ-ਕੁੱਟ ਕੇ ਵਜਾਤਾ ਨੇ।
ਹੂੰ ਤਾਂ ਬਿਲਕੁਲ। ਅੱਛਾ ਜੀ, ਮੈਨੂੰ
ਮੈਂ ਤਾਂ ਉੱਥੇ ਮੰਨ ਲਓ।
ਤਾਂ ਬਿਲਕੁਲ ਚਿੰਤਪੁਰਨੀ ਫਾਜ਼ਿਲਕਾ ਵਾਲੀ ਜਿਹੜੀ ਬੱਸ ਹੈ, ਰੋਡਵੇਜ਼ ਦੀ ਬੱਸ ਹੈ, ਉੱਥੇ ਟਿਵਾਣਾ ਚੌਂਕ ਨਜ਼ਦੀਕ ਹੰਗਾਮਾ ਹੋਇਆ। ਬੱਸ ਦੇ ਸ਼ੀਸ਼ੇ ਤੋੜੇ ਗਏ ਹੈ ਔਰ ਡਰਾਈਵਰ ਦੇ ਨਾਲ ਜਿਹੜੀ ਹੈ ਕੁੱਟਮਾਰ ਕੀਤੀ ਗਈ ਹੈ, ਸ਼ੀਸ਼ੇ ਤੋੜੇ ਗਏ ਹੈ। ਹਾਲਾਂਕਿ ਮੌਕੇ ਤੇ ਪੁਲਿਸ ਪਹੁੰਚੀ ਹੈ। ਕਾਫੀ ਜਿਹੜਾ ਹੈਗਾ ਵਿਵਾਦ ਹੋਇਆ, ਬੱਸ ਦੇ ਸ਼ੀਸ਼ੇ ਵੀ ਜਿਹੜੇ ਆ ਤੋੜ ਭੰਨ ਕੀਤੀ ਗਈ ਹੈ। ਦੱਸ ਦਈਏ, ਰੋਕ ਲਈ ਬਈ। ਦੱਸ ਦਈਏ ਕਿ ਦੱਸਿਆ ਜਾਂਦਾ ਕਿ ਇੱਕ ਮੋਟਰਸਾਈਕਲ ਤੇ ਕੁਝ ਲੋਕ ਸਵਾਰ ਸਨ ਔਰ ਮੋਟਰਸਾਈਕਲ ਜਿਹੜਾ ਹੈ ਸਲਿੱਪ ਹੋ ਜਾਂਦਾ ਹੈ, ਜਿਸ ਤੋਂ ਬਾਅਦ ਦੱਸਿਆ ਜਾ ਰਿਹਾ ਕਿ 20 ਦੇ ਕਰੀਬ ਜਿਹੜੇ ਆ ਗੁੰਡਾ ਤੱਤਵ ਆ ਜਾਂਦੇ, ਜਿਨ੍ਹਾਂ ਦੇ ਵੱਲੋਂ ਬੱਸ ਦੀ ਜਿਹੜੀ ਹੈ ਪਹਿਲਾਂ ਤੋੜ ਭੰਨ ਕੀਤੀ ਜਾਂਦੀ ਹੈ। ਤੁਸੀਂ ਦੇਖ ਸਕਦੇ ਹੋ।
ਸ਼ੀਸ਼ੇ ਜਿਹੜੇ ਆ ਉਹ ਬੱਸ ਦੇ ਟੁੱਟ ਗਏ ਆ ਔਰ ਵਿਵਾਦ ਹੋਇਆ ਔਰ ਇਹ ਵਿਵਾਦ ਜਿਹੜਾ ਬਹੁਤ ਜ਼ਿਆਦਾ ਜਿਹੜਾ ਭਖ ਗਿਆ। ਦੱਸਿਆ ਜਾਂਦਾ ਹੈ ਕਿ 20 ਤੋਂ 25 ਮੁੰਡੇ ਆਉਂਦੇ ਆ ਜਿਹੜੇ ਕਿ ਤੋੜ ਭੰਨ ਕਰਦੇ ਆ। ਹਾਲਾਂਕਿ ਮੌਕੇ ਤੇ ਪੁਲਿਸ ਪਹੁੰਚ ਗਈ ਹੈ। ਰਾੜਾਂ ਦੇ ਨਾਲ ਜਿਹੜਾ ਕਿ ਕੁੱਟਮਾਰ ਕੀਤੀ ਜਾਂਦੀ ਹੈ। ਬੱਸ ਦੇ ਡਰਾਈਵਰ ਨੇ ਇਹਨਾਂ ਦੇ ਨਾਲ ਕੁੱਟਮਾਰ ਜਿਹੜੀ ਹੈ ਉਹ ਕੀਤੀ ਗਈ ਹੈ। ਡਰਾਈਵਰ ਦੱਸ ਰਹੇ ਨੇ ਕਿ ਇਹਨਾਂ ਦਾ ਕੋਈ ਕਸੂਰ ਨਹੀਂ ਸੀਗਾ ਔਰ ਬਿਨਾਂ ਵਜ੍ਹਾ ਦੀ ਜਿਹੜਾ ਇਹਨਾਂ ਦੇ ਨਾਲ ਕੁੱਟਮਾਰ ਕੀਤੀ ਗਈ ਹੈ। 20 ਤੋਂ 25 ਲੋਕ ਜਿਹੜੇ ਆ ਉਹ ਇੱਥੇ ਆ ਜਾਂਦੇ ਆ, ਜਿਸ ਤੋਂ ਬਾਅਦ ਇਹ ਹੰਗਾਮਾ ਹੁੰਦਾ। ਤਾਂ ਵਜ੍ਹਾ ਕੀ ਹੈ ਇਹ ਵੀ ਦੱਸ ਦਿੰਨੇ ਆ ਕਿ ਆਹ ਸਾਹਮਣੇ ਗੱਡੀ ਦਾ ਐਕਸੀਡੈਂਟ ਜਿਹੜਾ ਹੈਗਾ ਹੋਇਆ।
ਆ ਬੰਦਾ ਉਹਨੂੰ ਛਾਪ ਲਿਆ ਪਿਆ ਜਿਹੜਾ ਮੱਕੀ ਦਾਰੂ ਪੀਤੀ ਪਈ ਆ, ਜਦੋਂ ਭੱਜਣ ਦਾ ਤੇ ਮੌਕਾ ਹੋਵੇ ਉਹਦਾ ਇੱਕ ਵਾਰੀ ਖੜਾ ਹੋ ਜਾਂਦਾ।
ਇਹ ਕੁੱਟਣ ਵਾਲੇ ਦੇ ਵਿੱਚ ਸੀਗਾ।
ਇਹ ਇਹਨਾਂ ਦੇ ਕੰਮ ਹੀ ਇਹਦੇ ਨੇ ਸਾਰੇ ਕੰਮ, ਸਾਰੇ ਇਹਦੇ ਸ਼ੁਰੂਆਤ ਇਹਨੇ ਕੀਤੀ ਹੈ।
ਅੱਛਾ, ਇਸ ਬੰਦੇ ਦੇ ਨੇ।
ਦੋ ਸ਼ੀਸ਼ੇ ਇਹਨੇ ਤੋੜੇ ਆ, ਇੱਕ ਦੂਜੇ ਨੇ ਤੋੜਿਆ ਮੁੰਡੇ ਨੇ, ਜਿਹੜਾ ਮੋਟਰਸਾਈਕਲ ਲੈ ਗਏ ਪੁਲਿਸ, ਇੱਕ ਉਹਨੇ ਤੋੜਿਆ।
ਅੱਛਾ ਜੀ, ਅੱਛਾ, ਹਾਂ, ਓਕੇ, ਇਹ ਬੰਦਾ ਸੀਗਾ।
ਆ ਹੁਣ ਛਾਪ ਲਿਆ ਪਿਆ ਇੱਥੇ ਨੂੰ ਇਕੱਲੇ ਨੂੰ ਖੜਾ ਕਰਦੇ ਨੇ, ਉਹਨੇ ਭੱਜ ਪੈਣਾ।
ਅੱਛਾ ਅੱਛਾ, ਇਹਨੇ ਕੀਤਾ ਇਸ ਬੰਦੇ।
ਹਾਂਜੀ, ਇਹਨੇ ਉਹਨੇ ਭੱਜ ਪੈਣਾ, ਜੋ ਕੰਮ ਇਹਦੇ ਹੈਗੇ ਆ। ਬਾਕੀ ਆ ਸਵਾਰੀਆਂ ਦੇ ਬਿਆਨ ਲੈ ਸਕਦੇ ਜੇ।
ਹੁਣ ਤੁਸੀਂ ਇਹਨੂੰ ਨਾਲ ਲੈ ਚੱਲੇ ਹੋ,
ਹਾਂਜੀ, ਅਸੀਂ ਥਾਣੇ ਲੈ ਕੇ ਚੱਲਾਂਗੇ।
ਥਾਣੇ ਲੈ ਕੇ ਚੱਲੇ ਹੋ। ਤਾਂ ਬੱਸ ਜਿਹੜੀ ਆ ਉਹ ਥਾਣੇ ਲਿਜਾਈ ਜਾ ਰਹੀ ਹੈ। ਦੱਸ ਦਿੰਦੇ ਆ ਕਿ ਇਹ ਪੂਰਾ ਮਾਮਲਾ ਕਿਵੇਂ ਸ਼ੁਰੂ ਹੋਇਆ। ਦਰਅਸਲ ਇੱਕ ਟਰੱਕ ਜਿਹੜਾ ਹੈਗਾ ਉਹ ਹਾਦਸੇ ਦਾ ਸ਼ਿਕਾਰ ਹੋਇਆ। ਟਰੱਕ ਇੱਥੇ ਹਾਦਸੇ ਦਾ ਸ਼ਿਕਾਰ ਹੋਇਆ, ਤਾਂ ਇਸ ਕਾਰਨ ਰੋਡ ਤੇ ਜਿਹੜਾ ਹੈਗਾ ਟ੍ਰੈਫਿਕ ਜਾਮ ਸੀਗਾ। ਰੋਡ ਤੇ ਟ੍ਰੈਫਿਕ ਜਾਮ ਸੀ ਕਿਉਂਕਿ ਇੱਕ ਹਾਦਸਾ ਵਾਪਰਿਆ ਸੀਗਾ। ਤਾਂ ਇਸੇ ਜਾਮ ਦੇ ਦੌਰਾਨ ਜਿਹੜਾ ਹੈਗਾ, ਇਸੇ ਜਾਮ ਦੇ ਦੌਰਾਨ ਇੱਕ ਮੋਟਰਸਾਈਕਲ ਤੇ ਸਵਾਰ ਕੁਝ ਮੁੰਡੇ ਹੁੰਦੇ ਆ ਜਿਨ੍ਹਾਂ ਦਾ ਮੋਟਰਸਾਈਕਲ ਸਲਿੱਪ ਕਰ ਜਾਂਦਾ ਹੈ ਔਰ ਉਹ ਇਸ ਦੇ ਲਈ ਰੋਡਵੇਜ ਦੇ ਜਿਹੜਾ ਡਰਾਈਵਰ ਆ ਉਸ ਨੂੰ ਜਿਹੜਾ ਕਿ ਇਹ ਗਲਤੀ ਉਸ ਦੀ ਮੰਨਦੇ ਆ ਤੇ ਉਸ ਦੇ ਨਾਲ ਕੁੱਟਮਾਰ ਸ਼ੁਰੂ ਕਰ ਦਿੰਦੇ ਆ। ਦੱਸਿਆ ਜਾਂਦਾ ਹੈ ਕਿ 20 ਤੋਂ 25 ਮੁੰਡੇ ਜਿਹੜੇ ਆ ਉਹ ਆਉਂਦੇ ਆ ਔਰ ਕੁੱਟਮਾਰ ਜਿਹੜੀ ਆ ਬੜੀ ਹੀ ਜ਼ਿਆਦਾ ਬਹੁਤ ਹੀ ਬੁਰੇ ਤਰੀਕੇ ਦੇ ਨਾਲ ਕੀਤੀ ਜਾਂਦੀ ਹੈ। ਤਾਂ ਇੱਥੇ ਇਹ ਗੱਡੀ, ਬਾਈ ਇਹ ਗੱਡੀ ਕਦੋਂ ਹਾਦਸਾ?
ਇਹਦੇ ਬਾਈ ਰਾਤ 1 ਵਜੇ ਵੱਜੀ ਆ।
ਰਾਤ 1 ਵਜੇ ਵੱਜੀ।
ਗਾਈਆਂ ਆਣ ਕੇ ਨਾ ਇੱਧਰੋਂ ਇੱਧਰਲੀ ਸਾਈਡ ਤੋਂ ਗਾਈਆਂ ਆ ਰਹੀਆਂ, ਮੈਂ ਗਾਈਆਂ ਬਚਾ ਰਿਹਾ ਹਾਂ ਤੇ ਗਾੜੀ ਫੁੱਟਪਾਥ ਤੇ ਕੋਈ ਨਿਸ਼ਾਨ ਨਹੀਂ ਹੈਗਾ, ਫੁੱਟਪਾਥ ਤੇ ਸਿੱਧੀ ਚੜ ਗਈ ਗਾਵਾਂ ਕਰਕੇ।
ਅੱਛਾ ਅੱਛਾ, ਗਾਵਾਂ ਕਰਕੇ।
ਉਹ
ਅੱਛਾ, ਕਿੱਥੋਂ ਆ ਰਹੇ ਸੀ ਤੁਸੀਂ,
ਮੈਂ ਭਾਵਨਗਰ ਤੋਂ ਅੰਮ੍ਰਿਤਸਰ, ਇਹ ਤਰਨਤਾਰਨ।
ਕਿੱਥੇ ਜਾਣਾ ਸੀ? ਗੱਡੀ ਕਿੱਥੋਂ ਦੀ? ਤਰਨ ਤਾਰਨ ਦੀ ਆ। ਅੱਛਾ, ਤੇ ਇਹ ਜਿਹੜਾ ਪੂਰਾ ਹੁਣ ਵਿਵਾਦ ਹੋਇਆ, ਇਹ ਕੀ ਹੋਇਆ?
ਤੇ ਬਾਈ ਸਾਹਿਬ ਰੋਡਵੇ ਵਾਲਾ ਆਉਂਦਿਆ ਸੀ ਤੇ ਮੋਟਰਸਾਈਕਲ ਵਾਲਾ ਉਧਰੋਂ ਸਾਈਡ ਤੋਂ ਨਿਕਲਿਆ, ਉਹਨੇ ਰੋਡਵੇ ਤੇ ਗਾੜੀ ਬ੍ਰੇਕ ਮਾਰੀ,
ਹਾਂ, ਅੱਗੇ ਮੋਟਰਸਾਈਕਲ ਨੇ। ਅੱਛਾ
ਮੁੜ ਕੇ ਉਹ ਡਿੱਗ ਪਿਆ ਬੰਦਾ, ਮੁੜ ਕੇ ਫਿਰ ਸ਼ੁਰੂ ਕਰਤਾ ਕੰਮ ਉਹਨਾਂ।
ਅੱਛਾ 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 ਅੱਛਾ, ਕਹਿੰਦੇ ਕਾਫੀ ਮੁੰਡੇ ਸੀ, ਕਾਫੀ ਜ਼ਿਆਦਾ ਮੁੰਡੇ ਸੀ, ਜਿਹੜਾ ਰੌਲਾ ਕਾਫੀ ਪਿਆ ਵਾ।
7-8 ਮੁੰਡੇ।
7-8 ਮੁੰਡੇ ਸੀਗੇ।
ਤਾਂ ਬਿਲਕੁਲ ਦੱਸ ਦਈਏ ਕਿ ਇਹ ਗੱਡੀ ਰਾਤ 1 ਵਜੇ ਦੇ ਕਰੀਬ ਇੱਥੇ ਹਾਦਸੇ ਦਾ ਸ਼ਿਕਾਰ ਹੋ ਜਾਂਦੀ ਹੈ ਔਰ ਇਸੇ ਕਰਕੇ ਹੀ ਜਿਹੜਾ ਹੈ, ਜਾਮ ਲੱਗਾ ਹੁੰਦਾ ਰੋਡ ਦੇ ਉੱਤੇ। ਔਰ ਇਸੇ ਦੌਰਾਨ ਇੱਕ ਮੋਟਰਸਾਈਕਲ ਤੇ ਕੁਝ ਮੁੰਡੇ ਸਵਾਰ ਹੁੰਦੇ ਆ, ਉਹਨਾਂ ਦਾ ਰੋਡਵੇਜ਼ ਦੇ ਡਰਾਈਵਰ ਨੂੰ ਨਾਲ ਜਿਹੜੀ ਹੈ ਕੁੱਟਮਾਰ ਕੀਤੀ ਜਾਂਦੀ ਹੈ, ਵਿਵਾਦ ਹੋ ਜਾਂਦਾ ਹੈ। ਔਰ ਹਾਲਾਤ ਜਿਹੜੇ ਆ ਉਹ ਤੁਸੀਂ ਦੇਖ ਸਕਦੇ ਹੋ, ਚਾਰੇ ਪਾਸੇ ਲੰਬਾ ਜਾਮ ਲੱਗਾ ਹੋਇਆ, ਜਾਮ ਦੀ ਸਥਿਤੀ ਜਿਹੜੀ ਆ ਉਹ ਬਣ ਗਈ ਔਰ ਵਿਵਾਦ ਜਿਹੜਾ ਉਹ ਕਾਫੀ ਹੋਇਆ ਇੱਥੇ। ਫਿਲਹਾਲ ਦੀ ਘੜੀ ਜੇਕਰ ਗੱਲ ਕੀਤੀ ਜਾਵੇ ਤਾਂ ਜੋ ਡਰਾਈਵਰ ਹੈਗਾ ਉਸ ਦੇ ਨਾਲ ਦੱਸ ਰਹੇ ਕਿ ਬੜੀ ਬੇਰਹਿਮੀ ਨਾਲ ਕੁੱਟਮਾਰ ਜਿਹੜੀ ਆ ਉਹ ਕੀਤੀ ਗਈ ਹੈ। ਤਾਂ ਤਸਵੀਰਾਂ ਇਸ ਸਮੇਂ ਦੀਆਂ ਲਾਈਵ ਜਿਹੜੀਆਂ ਉਹ ਤੁਹਾਨੂੰ ਦਿਖਾ ਰਹੇ ਹਾਂ। ਇਹ ਬੱਸ ਦਾ ਡਰਾਈਵਰ ਹੈ ਜਿਸ ਦੇ ਨਾਲ ਜਿਹੜੀ ਹੈ ਕੁੱਟਮਾਰ ਕੀਤੀ ਗਈ ਹੈ। ਬਹੁਤ ਹੀ ਬੁਰਾ ਸਲੂਕ ਜਿਹੜਾ ਹੈਗਾ ਦੱਸਦੇ ਆ ਕਿ ਇਹਦੇ ਨਾਲ ਕੀਤਾ ਗਿਆ ਹੈ। ਔਰ ਇਹ ਤਸਵੀਰਾਂ ਜਿਹੜੀਆਂ ਇਸ ਸਮੇਂ ਦੀਆਂ ਲਾਈਵ ਤੁਹਾਨੂੰ ਟਿਵਾਣਾ ਚੌਂਕ ਤੋਂ ਦਿਖਾ ਰਹੇ ਹਾਂ, ਜਲਾਲਾਬਾਦ ਦੇ ਫਿਰੋਜ਼ ਫਾਜ਼ਿਲਕਾ ਰੋਡ ਟਿਵਾਣਾ ਚੌਂਕ, ਜਿੱਥੇ ਇਹ ਪੂਰਾ ਵਿਵਾਦ ਹੋਇਆ, ਮਾਹੌਲ ਜਿਹੜਾ ਹੈ ਉਹ ਭਖ ਗਿਆ। ਹਾਲਾਂਕਿ ਪੁਲਿਸ ਮੌਕੇ ਤੇ ਪਹੁੰਚੀ ਔਰ ਪੁਲਿਸ ਦੇ ਵੱਲੋਂ ਹਾਲਾਤਾਂ ਤੇ ਕਾਬੂ ਜਿਹੜਾ ਹੈਗਾ ਉਹ ਪਾਉਣ ਦੀ ਕੋਸ਼ਿਸ਼ ਕੀਤੀ ਗਈ ਹੈ। ਦੱਸ ਦਈਏ ਕਿ ਇੱਕ ਰੋਡਵੇਜ਼ ਦੀ ਬੱਸ ਹੈ ਜਿਸ ਦੇ ਨਾਲ ਇਹ ਡਰਾਈਵਰ ਦੇ ਨਾਲ ਪੂਰਾ ਲੜਾਈ ਝਗੜਾ ਹੋਇਆ। ਤਾਂ ਇਹ ਰੋਡਵੇਜ਼ ਦੇ ਡਰਾਈਵਰ ਨੇ ਬਾਈ ਕਰਦੇ ਤਾਂ ਕਹਿੰਦੇ ਆ ਕਿ ਕੁੱਟਮਾਰ ਜਿਹੜੀ ਆ ਉਹ ਕੀਤੀ ਜਾਂਦੀ ਆ, ਬਹੁਤ ਹੀ ਬੁਰੇ ਤਰੀਕੇ ਦੇ ਨਾਲ ਜਿਹੜੀ ਆ ਉਹ ਕੁੱਟਮਾਰ ਇੱਥੇ ਹੋਈ ਹੈ। ਤਾਂ ਜਿਸ ਤੋਂ ਬਾਅਦ ਇਹ ਪੂਰਾ ਮਾਹੌਲ ਜਿਹੜਾ ਹੈਗਾ ਉਹ ਭਖਿਆ। ਫਿਲਹਾਲ ਜਿਹੜਾ ਹੈਗਾ ਉਹ ਬੱਸ ਜਿਹੜੀ ਆ ਉਹ ਥਾਣੇ ਲਿਜਾਈ ਗਈ ਔਰ ਇੱਕ ਜਿਹੜੇ ਮੁੰਡਿਆਂ ਦੇ ਵੱਲੋਂ ਇੱਥੇ ਕੁੱਟਮਾਰ ਕੀਤੀ ਗਈ ਉਹਨਾਂ ਦੇ ਵਿੱਚੋਂ ਇੱਕ ਨੂੰ ਥਾਣੇ ਲਿਜਾਇਆ ਗਿਆ। ਬੱਸ ਦੇ ਵਿੱਚ ਉਹ ਸ਼ਖਸ ਹੈਗਾ ਔਰ ਉਸ ਨੂੰ ਥਾਣੇ ਲਿਜਾਇਆ ਜਾ ਰਿਹਾ।